ਜਿਹਿ ਬਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ, ਕਹੋ Nanak ਸੁਨ ਰੇ ਮਨਾ ਤਿਹ ਨਰ ਮਾਥੈ ਭਾਗ।
ਜਿਹਨੇ ਸਾਰੀ ਉਹ ਮਾਇਆ ਤਜਤੀ, ਸਨੇ ਸਰੀਰ ਰਾਮ ਰਤਨ ਕਾ ਪਾਈਏ, ਪਹਿਲੇ ਤਜੇ ਸਰੀਰ, ਸਗਲੀ ਬਿਖੇ ਤਜਤੀ ਸਾਰੀ ਸਨੇ ਸਰੀਰ ਆਪਣਾ ਮਾਇਆ ਪਰਮੇਸ਼ਰ ਦੀ ਉਹਨੂੰ ਦੇਤੀ ਸੰਭਾਲਤੀ, ਤੇਰੀ ਹੈ ਤੂੰ ਸਾਂਭ ਇਹਨੂੰ, ਤੂੰ ਇਹਦਾ ਕਰ ਫਿਕਰ। Nanak ਚਿੰਤਾ ਮਤ ਕਰੋ, ਚਿੰਤਾ ਤਿਸੀ ਹੈ ਜਿਹਦੀ ਹੈਗੀ ਆਪੇ ਚਿੰਤਾ ਕਰੂ। ਕਹੋ Nanak ਸੁਣ ਰੇ ਮਨਾ ਇਹ ਨਰ ਮਾਥੇ ਭਾਗ। ਉਹ ਕਹਿੰਦੇ ਬਸ ਕਰਮਾਂ ਵਾਲਾ ਹੀ ਸਮਝੋ ਉਹਨੂੰ। ਉਹ ਕਰਮਾਂ ਵਾਲਾ ਜਿਹਨੇ ਚਿੰਤਾ ਤਿਆਗਤੀ, ਚਿੰਤਾ ਜਿਹਦੀ ਹੈਗੀ ਮਾਇਆ ਉਹਨੂੰ ਫੜਾਤੀ ਵੀ ਆਹ ਦੇਖੋ ਜੀ ਆਪਾਂ ਤੇ ਨਹੀਂ ਸਾਂਭ ਹੁੰਦੀ, ਤੇਰੀ ਚੀਜ਼ ਹੈ, ਹੁਣ ਤੂੰ ਹੁਣੇ ਲੈ ਲਾ, ਘਾਟ ਵਾਧ ਕੱਲ ਨੂੰ ਹੋਊਗੀ ਮੇਰੇ ਜੁੰਮੇ ਪਊ। ਇੱਕ ਚੀਜ਼ ਉਹਨੂੰ ਸੰਭਾਲ ਦਈਏ, ਆਪ ਐਨ ਨਿਰਭਰ ਹੋ ਕੇ ਰਹੀਏ,
ਜਿਹਿ ਬਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ। ਇਹ ਭੇਖ ਬੈਰਾਗ ਤੋਂ ਕੀ ਭਾਵ ਬਣਦਾ ਜੀ?
ਆਪਣਾ ਰਾਗ ਚਾਲਣਾ ਛੱਡਤਾ, ਡਿਮਾਂਡ ਹੀ ਨਹੀਂ, ਕੁਝ ਮੰਗੇ ਨਹੀਂ। ਉਹ ਕਹਿੰਦਾ ਤੈਨੂੰ ਬੋਲੇ ਸਭ ਕੁਝ ਜਾਣਦਾ, ਬੈਰਾਗ ਹੈ।
ਤੇ ਭੇਖ ਤੋਂ ਕੀ ਭਾਵ ਬਣਦਾ?
ਇਹ ਭੇਖ ਹੈ ਅੰਦਰਲਾ। ਚੁੱਪ ਕਰ ਜਾਣਾ ਮੰਨਦਾ, ਮਾਇਆ ਦੀ ਭੁੱਖ ਤਿਆਗ ਦੇਣੀ, ਇਹ ਭੇਖ ਬੈਰਾਗ ਹੈ। ਮਨ ਦਾ ਭੇਖ ਹੈ, ਸੱਚ ਖਾਣਾ ਸੱਚ ਪਹਿਨਣਾ ਭੇਖ ਹੋ ਗਿਆ, ਇੱਕ ਹੋ ਗਿਆ ਨਾ, ਭੇਖ ਬਦਲ ਗਿਆ, ਚਾਲ ਤੋਂ ਇੱਕ ਹੋ ਗਿਆ। ਚਾਲ ਦਾ ਭੇਖ ਹੋਰ ਹੁੰਦਾ, ਇੱਕ ਦਾ ਭੇਖ ਹੋਰ ਹੁੰਦਾ, ਸਰੀਰ ਬਦਲ ਨਹੀਂ ਗਿਆ, ਸਾਬਤ ਸੂਰਤ ਦਸਤਾਰ ਸਿਰਾ ਹੋ ਗਿਆ, ਭੇਖ ਨਹੀਂ ਬਦਲਿਆ।
ਕਹੋ Nanak ਸੁਨ ਰੇ ਮਨਾ ਤਿਹ ਨਰ, ਹੁਣ ਨਰ ਦੀ ਗੱਲ ਫੇਰ ਆ ਗਈ ਜੀ।
ਨਰ ਦੀ ਹੋਣੀ ਔਰ ਨਾਰ ਦੀ ਤਾਂ ਹੋਣੀ ਹੋਣੀ ਹੈ।
ਅੱਛਾ ਜੀ, ਉਹਦੇ ਮਾਥੇ ਭਾਗ ਤੋਂ ਕੀ ਭਾਵ ਬਣਦਾ ਜੀ ਫਿਰ?
ਉਹ ਐ ਸਮਝ ਲਓ ਕਰਮਾਂ ਵਾਲਾ ਹੀ ਹੈ, ਉਹੀ ਕਰਮਾਂ ਵਾਲਾ ਨਿਸ਼ਾਨੀ ਹੈ ਕਰਮਾਂ ਦੇ ਹੋਣ ਦੀ। ਜਿਵੇਂ ਕਹਿੰਦੇ ਲਿਖਿਆ ਹੁੰਦਾ ਨਾ, ਪਾਸੇ ਉੱਤੇ ਬੋਰਡ ਲੱਗਿਆ ਹੋਇਆ, ਐ ਲੱਛਣ ਉਹਦੇ ਤੇ ਬੋਰਡ ਹੀ ਲੱਗਿਆ ਹੋਇਆ।
ਅੱਛਾ ਜੀ, ਠੀਕ ਹੈ ਜੀ। ਇੱਥੇ 17 ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।